ਸਾਡੇ ਦੇ ਉਂਗਲਾ ਕਰਨ ਤੋਂ ਪਹਿਲਾਂ ਇਹ ਤਾਂ ਦੱਸੋ ਦਿੱਲੀ ਤੁਹਾਡੇ ਪੱਲੇ ਕੀ ਆ ਕਿੰਨੇ ਐਮਐਲਏ ਤੁਹਾਡੇ ਆਏ ਆ ਕੀ ਕੀਤਾ ਤੁਸੀਂ ਕਾਂਗਰਸੀਆਂ ਨੇ ਹੈ ਕਿੱਥੇ ਹੋ ਤੁਸੀਂ ਕਿੱਥੇ ਸਟੈਂਡ ਕਰ ਰਹੇ ਹੋ ਹੱਤ ਹੋ ਗਈ ਛੱਜ ਤੇ ਭੁੱਲੇ ਛਾਨਣੀ ਵੀ ਭੁੱਲੇ ਯਾਰ ਪੋਸਟ ਪਾਰਟੀ ਲਈ ਕੰਮ ਕਰ ਰਹੇ ਜਿਹੜੀ ਵਾਕੇ ਲੋਕਾਂ ਦੇ ਹਿੱਤਾਂ ਦੀ ਸੋਚਦੀ ਹੈ ਉਹ ਵਾਕੇ ਹੀ ਲੋਕਾਂ ਦੇ ਬੱਚਿਆਂ ਦੇ ਭੁੱਖ ਬਦਲਣ ਦੇ ਵਿੱਚ ਪੂਰਾ ਯੋਗ ਲਾ ਰਹੀ ਹੈ ਵਿਰੋਧੀਆਂ ਨੂੰ ਵੀ ਨਜ਼ਰ ਆਉਣ ਲੱਗ ਪਿਆ ਔਰ ਜਿਹੜੇ ਆਪਣੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਵੀ ਨਜ਼ਰ ਆਉਣ ਲੱਗ ਪਿਆ ਕਿਉਂਕਿ ਹਰ ਕੰਮ ਨੂੰ ਸਮਾਂ ਲੱਗਦਾ ਨਤੀਜੇ ਹੁਣ ਤੁਹਾਡੇ ਸਾਹਮਣੇ ਆ ਗਏ ਆ ਅੱਜ ਥੋੜੇ ਦਿਨ ਪਹਿਲਾਂ ਦਿੱਲੀ ਮੀਟਿੰਗ ਕਰਨਗੇ ਸਾਰੇ ਕਾਂਗਰਸ ਦੇ ਉਦੋਂ ਕੌਣ-ਕੌਣ ਗਿਆ ਕਿਹਦੀ ਇਕ ਵਾਈਟ ਮੀਟਿੰਗ ਕੀਤੀ ਅੱਜ ਹੁਣ ਚੰਡੀਗੜ੍ਹ ਮੀਟਿੰਗ ਹੈ ਕਿਹਦੀ ਇਕ ਵਾਈਟ ਮੀਟਿੰਗ ਹੋਣੀ ਤੇ ਕੌਣ ਆ ਰਿਹਾ ਐਰਵਿੰਦ ਕੇਜਰੀਵਾਲ ਜਿੱਦੀ ਸੋਚ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਨੇਗਾ ਨਹੀਂ ਦੇਖੇ ਜਿਹੜਾ ਇਹ ਕੰਮ ਚੱਲ ਰਿਹਾ ਸਾਰਾ ਤੁਹਾਡੇ ਸਾਹਮਣੇ ਹੈ ਸੋ ਮੈਨੂੰ ਮਾਣ ਵੀ ਹੈ ਸਾਡੇ ਵੱਡੇ ਵੀਰ ਹਰਜੋਤ ਬੈ ਸੋਣੀ ਸਾਰੀ ਟੀਮ ਪੰਜਾਬ ਦੀ ਮੈਂ ਕਹਿ ਸਕਦਾ ਰਾਤ ਦਿਨ ਮਿਹਨਤ ਕਰਕੇ ਪੰਜਾਬ ਨੂੰ ਫਿਰ ਅਗਲਾ ਪੰਜਾਬ ਪੰਜਾਬ ਨੂੰ ਫਿਰ ਉਸੇ ਤਰ੍ਹਾਂ ਸਿਰਜਣਾ ਚਾਹੀਦਾ ਨਹੀਂ ਕੁਝ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਹਰ ਕੰਮ ਨੂੰ ਸਮਾਂ ਲੱਗਦਾ ਹੈ ਸਮੇਂ ਤੋਂ ਬਾਅਦ ਨਤੀਜੇ ਆਉਣੇ ਸ਼ੁਰੂ ਹੈ ਅੱਜ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਕੰਮ ਕੀਤਾ ਹੋਇਆ ਵਿਰੋਧੀਆਂ ਨੂੰ ਵੀ ਨਜ਼ਰ ਆਉਣ ਲੱਗ ਪਿਆ ਹੈ ਔਰ ਜਿਹੜੇ ਆਪਣੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਵੀ ਨਜ਼ਰ ਆਉਣ ਲੱਗ ਪਿਆ ਕਿਉਂਕਿ ਹਰ ਕੰਮ ਨੂੰ ਸਮਾਂ ਲੱਗਦਾ ਹੈ ਨਤੀਜੇ ਹੁਣ ਤੁਹਾਡੇ ਸਾਹਮਣੇ ਆ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਕੱਲ ਮੀਟਿੰਗ ਹੈ ਜਿੰਦੇ ਨਵੇਂ ਪ੍ਰਧਾਨ ਸ਼ਾਇਦ ਅਨਾਉਂਸ ਹੋਵੇਗਾ ਤਾਂ ਮੈਂ ਕਹਿਣਾ ਜੀ ਇੱਕੋ ਕਹਾਵਤ ਹੈ ਨਾ ਵੀ ਡਾਇਨਾਸੌਰ ਦੁਬਾਰਾ ਆ ਸਕਦੇ ਪਰ ਸ਼੍ਰੋਮਣੀ ਅਕਾਲੀ ਦਲ ਨਹੀਂ ਆ ਸਕਦਾ ਜੋ ਕੋਈ ਵਰਤੀ ਕਰਦੇ ਇਹਦੇ ਅਸਲ ਦੇ ਵਿੱਚ ਜੋ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਨਕਾਰਿਆ ਜੀ ਅੱਜ ਥੋੜੇ ਦਿਨ ਪਹਿਲਾਂ ਦਿੱਲੀ ਮੀਟਿੰਗ ਕਰਨ ਗਏ ਸੀ ਸਾਰੇ ਕਾਂਗਰਸੀਓ ਉਦੋਂ ਕੌਣ-ਕੌਣ ਗਿਆ ਸੀ ਕਿਹਦੀ ਇਕ ਵਾਰੀ ਇੱਥੇ ਮੀਟਿੰਗ ਕੀਤੀ ਅੱਜ ਹੁਣ ਚੰਡੀਗੜ੍ਹ ਮੀਟਿੰਗ ਹੈ ਕਿਹਦੀ ਇਕ ਵਾਰੀ ਇੱਥੇ ਮੀਟਿੰਗ ਹੋ ਰਹੀ ਤੇ ਕੌਣ ਆ ਰਿਹਾ ਇਹਨਾਂ ਦੇ ਦਿੱਲੀੋਂ ਆ ਜਾਣ ਇਹਨਾਂ ਦੇ ਬਾਹਰੋਂ ਆਜਰਦੇ ਉਹ ਇਹਨਾਂ ਦੇ ਲੀਡਰ ਹੋ ਗਏ ਜਿਹੜੇ ਸਾਡੇ ਲੀਡਰ ਆ ਉਹ ਇਹਨਾਂ ਨੂੰ ਚੁਬਦੇ ਨੇ ਚੁਬਦੇ ਤਾਂ ਨੇ ਕਿਉਂਕਿ ਉਹਨਾਂ ਦੀ ਸੋਚ ਇਹ ਜਿਹੜੇ ਪੁਰਾਣੇ ਰਹੇ ਨੇ ਇਹਨਾਂ ਤੋਂ ਕਿਤੇ ਐਡਵਾਂਸ ਹੈ ਦਿੱਲੀ ਦੇ ਵਿੱਚ ਸਾਰੀ ਦਿੱਲੀ ਨੂੰ ਪਤਾ ਹੈ ਕੱਲ ਮੇਰੇ ਕੋ ਦਿੱਲੀ ਦੇ ਐਸੇ ਲੋਕ ਆਏ ਆ ਕੇ ਉਹ ਪਛਤਾ ਰਹੇ ਨੇ ਵੀ ਕਹਿੰਦੇ ਵੀ ਇਹਦੇ ਪਹਿਲਾਂ ਬੱਤੀ ਕਦੀ ਵੇਖੀ ਨਹੀਂ ਜਾਂਦੀ ਪਰ ਜਦੋਂ ਦਾ ਕੇਜਰੀਵਾਲ ਗਿਆ ਕਹਿੰਦੇ ਬੱਤੀ ਵੀ ਜਾਣੀ ਸ਼ੁਰੂ ਹੋ ਗਈ ਅੱਜ ਲੋਕ ਫਿਰ ਕੇਜਰੀਵਾਲ ਨੂੰ ਵਾਚ ਕਰ ਰਹੇ ਆ ਇੰਨੀ ਧੱਕੇਸ਼ਾਹੀ ਕੀਤੀ ਇੰਨੀ ਗੁੰਡਾਗਰਦੀ ਕੀਤੀ ਇਹਨਾਂ ਪੈਸਾ ਵੰਡਿਆ ਵਿਰੋਧੀਆਂ ਨੇ ਮੈਨੂੰ ਇਹ ਦੱਸੋ ਕਿੰਨਾ ਫਰਕ ਪਿਆ 2% 2% ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਮੈਂ ਇਹ ਕਿੱਥੇ ਹੀ ਕਾਂਗਰਸ ਸੀ ਉਹ ਕਹਿੰਦੇ ਨਾ ਛੱਜ ਤੇ ਬੋਲੇ ਸ਼ਾਨਣੀ ਵੀ ਬੋਲਦੇ ਆ ਕਹਿੰਦੇ ਨਾ ਇੱਕ ਹੋਰ ਗੱਲ ਆ ਚੱਲਦੀ ਹੁੰਦੀ ਕਹਿੰਦੇ ਵੀ ਉਹ ਕਹਿੰਦੇ ਡੁੱਲ ਗਈ ਦਾਲ ਤੇ ਬਾਦ ਵਿੱਚ ਕੀ ਕਹਿੰਦੇ ਅਸੀਂ ਡੋਲੋ ਖਾਣੇ ਇਹਨਾਂ ਦਾ ਤੇ ਹੋਸ ਆ ਆ ਵੀ ਸਾਡੇ ਦੇ ਉਂਗਲਾ ਕਰਨ ਤੋਂ ਪਹਿਲਾਂ ਇਹ ਤਾਂ ਦੱਸੋ ਦਿੱਲੀ ਤੁਹਾਡੇ ਪੱਲੇ ਕੀ ਆ ਕਿੰਨੇ ਐਮਐਲਏ ਤੁਹਾਡੇ ਆਏ ਆ ਕੀ ਕੀਤਾ ਤੁਸੀਂ ਕਾਂਗਰਸੀਆਂ ਨੇ ਹੈ ਕਿੱਥੇ ਹੋ ਤੁਸੀਂ ਕਿੱਥੇ ਸਟੈਂਡ ਕਰ ਰਹੇ ਹੋ ਹੱਦ ਹੋ ਗਈ ਛੱਜ ਤੇ ਬੋਲੇ ਸ਼ਾਨਣੀ ਵੀ ਬੋਲੇ